ਬਹੁਤ ਜ਼ਿਆਦਾ ਵੀਰੇ, ਦਾ ਵੀਡੀਓ ਮੈਂ ਦੂਰ ਫੜ ਕੇ ਬਹੁਤ ਜ਼ਿਆਦਾ ਹੈ।
ਹਾਂਜੀ, ਦੇਖੋ ਜੀ, ਬਹੁਤ ਸੋਹਣਾ ਆਰਡਰ।
ਕੋਹੀਨੂਰ ਦੀ ਆ, ਇਹ ਦਾਰੇ ਦੀ ਹੈ ਜੀ।
ਹਾਂਜੀ, ਅੱਛਾ, ਇਹ ਦਾਰੇ ਦੀ ਹੈ, ਜਾਣੀ ਕਿ ਦੋਨੇ ਲక్ష్ਮੀ ਡੇਅਰੀ ਫਾਰਮ ਵਾਲੇ ਆ।
ਹਾਂਜੀ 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 ਹਾਂਜੀ।
ਲਓ ਵੀ ਮਿੱਤਰੋ, ਬਹੁਤ ਸੋਹਣੀਆਂ ਕੱਟੀਆਂ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਆ ਜੀ ਸਿਹਤਾਂ? ਹੋਰ ਸੁਣਾਓ। ਅੱਜ ਪਹੁੰਚੇ ਸੀਗੇ ਜੀ ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਤਾਂ ਇਹ ਨਜ਼ਦੀਕ ਹੀ ਹੈ ਰਾਮਪੁਰੇ ਫੂਲ ਦੇ, ਇੱਧਰੋਂ ਭਗਤਾ ਵੀ ਨੇੜੇ ਹੈ। ਤੇ ਅੱਜ ਜਿਹੜੀ ਵਹਿੜ ਹੈ, ਇਹ ਚਾਰ ਦੰਦ ਵਹਿੜ ਹੈ ਜੀ। ਤਾਂ ਪਹਿਲੀ ਵਹਿੜ ਤਾਂ ਬਾਈ ਕਹਿੰਦਾ ਇੱਕ ਸਾਲ ਇਹ ਡੇਢ ਕੁ ਮਹੀਨੇ ਦੀ ਗੱਭਣ ਕਰਾ ਦਿੱਤੀ ਤੇ ਦੂਜਾ ਸੂਆ ਹੁਣ ਨਾਲ ਦੀ ਨਾਲ ਸੂਪੀ ਤੇ ਹੁਣ ਚਾਰ ਦੰਦ ਵਹਿੜ ਹੋ ਗਈ। ਡਿਟੇਲ ਆਪਾਂ ਦੁੱਧ ਬਾਰੇ ਤਾਂ ਸਾਰੀ ਆਪਾਂ ਹੁਣ ਤਾਂ ਚਲੋ ਇਹਦੇ ਮਗਰ ਮੇਲ ਕਾਫ ਨੂੰ ਜਨਮ ਦਿੱਤਾ, ਹੁਣੀ ਸੂਈ ਹੈ ਇਹ, ਮਤਲਬ ਘੰਟਾ ਕੁ ਹੋ ਗਿਆ, ਥੋੜ੍ਹੀਆਂ ਜਿਹੀਆਂ ਭਲਾਂ ਦੇ ਵਿੱਚ ਵੀ ਆ ਗਾਂ। ਤੇ ਬਾਕੀ ਆਪਾਂ ਡਿਟੇਲ ਦੀ ਗੱਲ ਬਾਈ ਨਾਲ ਕਰਦੇ ਆਂ। ਆਜੋ ਬਾਈ, ਇੱਧਰ ਨੂੰ ਆਜੋ ਮਾੜਾ ਜਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕਾਇਮ ਹੈ?
ਬਸ ਵਧੀਆ ਵੀ, ਠੀਕ ਹੈ ਜੀ।
ਤਾਂ ਬਾਈ ਇਹ ਗਾਂ ਤਾਂ ਆਪਣੀ ਹੁਣੀ ਚਲੋ ਸੂਈ ਆ ਹਨਾ, ਤਾਂ ਦੁੱਧ ਕਿੰਨਾ ਸੀਗਾ ਜੀ ਇਹ ਤਾਂ ਪਹਿਲੇ ਸੂਏ ਦਾ?
ਹਾਂਜੀ ਹਾਂਜੀ। ਪਹਿਲੇ ਸੂਏ ਪੱਚੀ ਛੱਬੀ ਲੀਟਰ ਦੁੱਧ ਦਿੱਤਾ ਜੀ ਇਹਨੇ।
ਪੱਚੀ ਛੱਬੀ ਲੀਟਰ ਦੁੱਧ ਦਿੱਤਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਅੱਗੇ ਨੂੰ ਤਾਂ ਹੁਣ ਫਿਰ ਚਾਰ ਦੰਦ ਸੂਪੀ ਤੇ ਉਮੀਦ ਜ਼ਿਆਦਾ ਹੈਗੀ ਹੈ ਕਿ
ਹਾਂਜੀ ਹਾਂਜੀ ਤੀਹ ਪਲੱਸ ਕਰੂ ਜੀ ਅੱਜ ਕਰਦਾ।
ਤੀਹ ਪਲੱਸ ਕਰ ਸਕਦੀ ਹੈ ਜੀ ਦੁੱਧ।
ਹਾਂਜੀ ਹਾਂਜੀ।
ਠੀਕ ਹੈ ਜੀ ਬਾਈ। ਤੇ ਉਮਰ ਦੀ ਚਾਰ ਦੰਦ ਦੀ ਹੋ ਗਈ, ਦੰਦ ਵੀ ਆਪਾਂ ਹੁਣ ਦੇਖ ਲਏ ਹਨਾ।
ਉਮਰ ਚਾਰ ਦੰਦ। ਹਾਂਜੀ ਹਾਂਜੀ ਹਾਂਜੀ
ਦੰਦ ਵੀ ਮਿੱਤਰੋ ਹੁਣੀ ਪਹਿਲਾਂ ਦੇਖ ਕੇ ਫੇਰ ਹੀ ਅਸੀਂ ਵੀਡੀਓ 'ਚ ਬੋਲਿਆ ਵੀ ਚੱਲ ਜਿਹੜੀ ਗੱਲ ਵੀ ਕਹੀਏ ਤਾਂ ਉਹ ਚੀਜ਼ ਆਪਾਂ ਨੂੰ ਦੱਸਣੀ ਪਵੇ।
ਹਾਂਜੀ।
ਤਾਂ ਆਜੋ ਗਾਂ ਵੀ ਤੁਹਾਨੂੰ ਆਪਾਂ ਦਿਖਾਉਣੇ ਆ ਤੋਰ ਕੇ ਵੀ, ਆਪਾਂ ਮਾੜਾ ਜਿਹਾ ਗੇੜਾ ਦਵਾ ਕੇ, ਪਰ ਅੱਛ ਵੀ ਬਹੁਤ ਕਰਦੀ ਹੈ। ਆਪਾਂ ਗੇੜਾ ਦਵਾ ਸਕਦੇ ਹਾਂ ਤਾਂ ਖੋਲ ਸਕਦੇ ਹਾਂ, ਖੋਲੀ ਬਾਈ।
ਗੇੜਾ ਕਢਾਈ ਮੁੰਡਾ।
ਤੇ ਸਲਾਦਪੁਰੇ ਦੇ ਵੀ ਬਿਲਕੁਲ ਨਾਲ ਹੀ ਆ ਗਿਆ ਜੀ ਪਿੰਡ ਭਾਈ ਰੂਪਾ। ਇੱਥੋਂ ਦੇ ਵੀ ਪਸ਼ੂ ਪਾਲਕ ਚੰਗੇ ਆ ਤੇ ਵਧੀਆ ਕਰੇਜ ਆ ਇਸ ਪਿੰਡ 'ਚ ਵੀ ਪਸ਼ੂ ਪਾਲਕਾਂ ਦਾ, ਤਾਂ ਸੋਹਣੇ ਜਾਨਵਰ ਰੱਖਦੇ ਆ। ਤਾਂ ਤੁਸੀਂ ਥਾਂ ਥੂੰ ਦੇਖ ਸਕਦੇ ਆ, ਤੁਸੀਂ ਆਰਡਰ ਦਾ ਵੀ ਸਾਈਜ਼ ਦੇਖ ਸਕਦੇ ਆ। ਤਾਂ ਬਾਕੀ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ। ਤੇ ਆਜੋ ਜੀ, ਮੋੜ ਲਿਓ। ਬੱਚੇ ਦਾ ਕਰਦੀ ਹੈ ਨਾ ਜੀ ਬਹੁਤ, ਬੱਚੇ ਦਾ ਕਰਕੇ ਫਿਰ ਬਾਹਰੋਂ ਭੱਜ ਕੇ ਆਉਂਦੀ ਆ ਆਟੋਮੈਟਿਕ ਹੀ ਆਪ ਹੀ। ਤੇ ਬਾਈ ਇਹਨੂੰ ਜੇ ਆਪਾਂ ਹੁਣ ਗੱਲ ਕਰੀਏ ਤਾਂ ਆਪਣਾ ਇੱਕ ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਨੰਬਰ ਹੀ ਦੱਸੋ ਜੀ।
ਨੰਬਰ ਹੈਗਾ ਜੀ ਚੁਰਾਨਵੇਂ ਛੇ ਸੰਤਾਲੀ ਸੰਤਾਲੀ ਜੀ, ਸੰਤਾਲੀ ਛਿਆਸੀ ਪੰਜ ਸੋਲਾਂ।
ਚੁਰਾਨਵੇਂ ਛੇ ਸੌ ਉਨਤਾਲੀ ਚੁਰਾਨਵੇਂ ਛੇ ਪੰਤਾਲੀ ਸੰਤਾਲੀ। ਠੀਕ ਹੈ ਜੀ, ਦੁਬਾਰੇ ਦੱਸੋ ਜੀ।
ਚੁਰਾਨਵੇਂ ਛੇ ਸੰਤਾਲੀ ਛਿਆਸੀ ਪੰਜ ਸੋਲਾਂ।
ਹਾਂਜੀ, ਠੀਕ ਹੈ ਜੀ, ਇਹ ਨੰਬਰ ਹੈ ਜੀ ਬਾਈ ਦਾ।
ਹਾਂਜੀ।
ਤੇ ਬਾਈ ਇਹਦਾ ਰੇਟ ਕੀ ਕਰਦੇ ਆ ਜੀ ਤੁਸੀਂ?
ਰੇਟ ਫੋਨ 'ਤੇ ਹੀ ਕਰ ਲਾਂਗੇ ਜੀ।
ਅੱਛਾ, ਫੋਨ ਤੇ ਕਰ ਲਓਗੇ ਜੀ।
ਹਾਂਜੀ ਹਾਂਜੀ।
ਲਓ ਜੀ, ਰੇਟ ਬਾਈ ਕਹਿੰਦਾ ਆਪਾਂ ਫੋਨ ਤੇ ਕਰਾਂਗੇ।
ਹੂੰ ਬਾਕੀ ਥੋੜ੍ਹਾ ਜਿਹਾ ਨਾ ਅੱਜ ਭਲਾ ਭੁਲਾਂ ਦਾ ਦਿਖਾਈ ਜਾਂਦੀ ਹੈ ਜੀ।
ਤਾਂ ਦੂਜਾ ਸੂਆ ਤਾਂ ਚਾਰ ਦੰਦ ਹੈ, ਜੇ ਤੁਸੀਂ ਉਹਨਾਂ ਤੇ ਡਰਦੀ ਵੀ ਹੈ। ਓਕੇ। ਅੱਛਾ, ਊਂ ਜਦੋਂ ਬਸ ਭਲਾਂ ਲੈ ਗਈਆਂ ਉਦੋਂ ਬਾਅਦ ਜਮਾ ਕਲੀਅਰ।
ਹਾਂਜੀ ਹਾਂਜੀ। ਆਹ ਸੂਈ ਸਾਈ ਕਰਕੇ ਫਿਰ ਕਲੀਅਰ ਆ ਜਮਾ ਜੀ, ਦੋਨੇ ਪਾਸੇ ਬਹਿ ਕੇ ਚੋਣੇ ਆ ਇਹਨੂੰ।
ਠੀਕ ਹੈ, ਵੀ ਕੋਈ ਐ ਚੋਣ ਚੂਣ ਦਾ ਡਿੱਕਾ ਨਹੀਂ, ਵੀ ਕੋਈ ਮਸ਼ੀਨ ਦਾ ਜਾਂ ਹੱਥਾਂ ਦਾ,
ਹਾਂ, ਨਾ ਨਾ, ਮਤਲਬ ਹੀ ਨਹੀਂ ਕੋਈ ਨਾ, ਅਸੀਂ ਤਾਂ ਹੱਥੀਂ ਚਵਾਈ ਕਰਦੇ ਰਹੇ ਹਾਂ ਜੀ।
ਤੁਸੀਂ ਹੱਥੀਂ ਕਰਦੇ ਰਹੇ ਚਵਾਈ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਉਹ ਬੈਡ ਉਹਦੀ ਪਹਿਲੇ ਸੂਏ ਦੀ ਹੈ ਬਾਈ?
ਉਹ ਪਹਿਲੇ ਸੂਏ ਦੀ ਵੱਛੀ ਹੈ ਜੀ ਉਹਦੀ।
ਆਜੋ ਆਪਾਂ ਉਹ ਵੀ ਦਿਖਾ ਦਈਏ ਫਿਰ ਹਨਾ।
ਹਾਂਜੀ।
ਤਾਂ ਲਓ ਵੀ ਮਿੱਤਰੋ, ਗਾਂ ਦੇ ਨਾਲ ਨਾਲ ਤਾਂ ਦੋ ਕੱਟੀਆਂ ਵੀ ਹੈ,
ਇਹ ਰਮਾਡਾ ਦੀ ਹੈ।
ਇਹ ਰਮਾਡਾ ਦੀ।
ਤਾਂ ਇੱਕ ਇਸੇ ਦੀ ਇਹ ਮਗਰਲੇ ਸੂਏ ਦੀ ਫੀਮੇਲ ਹੈ।
ਆਹ ਪਿਛਲੇ ਸਾਲ ਦੀ ਹੈ ਜੀ।
ਇਹ ਕਿਹੜੇ ਕਿਹੜੇ ਬੋਲਦੀ ਹੈ ਬਾਈ?
ਇਹ ਡਸਟਰ ਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਇਹ ਕਿਹੜੇ, ਇਹ ਵੀ ਇਸ ਦਾ ਬੋਲ ਸੀ?
ਹਾਂਜੀ।
ਠੀਕ ਹੈ ਜੀ ਬਾਈ। ਇਹਦੀ ਉਮਰ ਕਿੰਨੀ ਹੋ ਗਈ ਹੁਣ?
ਇਹ ਡਸਟ ਇਹ ਲਗਭਗ
ਅੱਛਾ, ਸਾਢੇ ਦਸ ਮਹੀਨੇ ਦੀ ਹੈ, ਡੇਢ ਕੁ ਮਹੀਨੇ ਬਾਅਦ ਸੌਰ ਗਈ।
ਸਾਢੇ ਕੁ ਦਸ ਮਹੀਨਿਆਂ ਦੀ ਹੈ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਉਦੋਂ ਬਾਅਦ ਆ ਗਈ ਇਹ ਕੱਟੀ, ਇਹਦੀ ਉਮਰ ਕਿੰਨੀ ਹੋ ਗਈ?
ਆਹ ਕੱਟੀ ਹੋ ਗਈ ਜੀ ਆਪਣੇ ਲਗਭਗ ਤੁਸੀਂ ਦਸ ਗਿਆਰਾਂ ਮਹੀਨਿਆਂ ਦੀ ਹੈ ਜੀ।
ਇਹ ਦਸ ਗਿਆਰਾਂ ਮਹੀਨਿਆਂ ਦੀ ਹੋ ਗਈ ਬਾਈ ਕੱਟੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਾਂ ਦਾ ਦੁੱਧ ਇਹਦਾ
ਮਾਂ ਦਾ ਦੁੱਧ ਹੈ ਇੱਕੀ ਬਾਈ ਲੀਟਰ ਆ ਜੀ।
ਇੱਕੀ ਬਾਈ ਲੀਟਰ ਹੈਗਾ ਜੀ।
ਹਾਂ, ਹੁਣ ਹੈਗੀ ਆ ਸੂਈ ਵੀ ਉਹ।
ਅੱਛਾ ਜੀ,
ਇਹ ਗਿਆਰਾਂ ਕੁ ਮਹੀਨਿਆਂ ਦੀ ਆ, ਮਹੀਨੇ ਕੁ ਬਾਅਦ ਹੀ ਗੱਭਣ ਹੋ ਗਈ ਸੀਗੀ।
ਓਕੇ ਜੀ। ਮਹੀਨੇ ਕੁ ਬਾਅਦ ਗੱਭਣ ਹੋ ਗਈ।
ਹਾਂ, ਹੁਣ ਪੰਜ ਚਾਰ ਦਿਨਾਂ ਦੀ ਸੂਈ ਵੀ ਆ ਉਹ, ਅਤੇ ਤੇਰਾਂ ਚੌਦਾਂ ਲੀਟਰ ਹੁਣ ਦੁੱਧ ਉਹਦੇ ਥੱਲੇ ਹੈਗਾ ਇਸ ਟਾਈਮ।
ਓਕੇ, ਤੇਰਾਂ ਚੌਦਾਂ ਲੀਟਰ ਹੈਗਾ।
ਹਾਂ, ਐਤਕੀ ਵਾਰ ਵੀ ਉਹਨੇ ਕੱਟੀ ਨੂੰ ਜਨਮ ਦਿੱਤਾ ਗਾ।
ਠੀਕ ਹੈ ਜੀ ਬਾਈ। ਅੱਛਾ, ਇੱਥੇ ਵੀ ਕੱਟੀ ਦਿੱਤੀ ਹੈ ਜੀ।
ਹਾਂਜੀ ਹਾਂਜੀ।
ਚਲੋ ਬਹੁਤ ਬਹੁਤ ਵਧਾਈਆਂ ਜੀ, ਕਹਿੰਦੇ ਹੁੰਦੇ ਚਲੋ ਇਹੀ ਵਾਧੇ ਵਾਲੀ ਚੀਜ਼ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਇਹ ਕੱਟੀ ਆ ਗਈ ਜੀ, ਇਹ ਚੰਗੀ ਭਲੀ ਵੀ ਹੈ।
ਇਹ ਕੱ ਹਾਂ, ਇਹ ਕੱਟੀ ਹੈਗੀ ਆ ਆਪਣੀ ਦੋ ਕੁ ਸਾਲ ਦੀ ਹੈ ਜੀ।
ਅੱਛਾ, ਇਹ ਦੋ ਸਾਲ ਦੀ ਹੈ ਜੀ।
ਹਾਂਜੀ।
ਤੇ ਇਹਦੇ ਇਹ ਸੀਮਨ ਦਿੱਤਾ ਤਾਂ ਨਹੀਂ ਕੋਈ?
ਨਹੀਂ, ਹਜੇ ਲਵਾਇਆ ਨਹੀਂ ਜੀ।
ਅੱਛਾ, ਲਵਾਇਆ ਨਹੀਂ ਹੁਣ, ਯਾਨੀ ਕਿ ਰੁੱਤ ਦੇ ਹਿਸਾਬ ਨਾਲ ਮੂਹਰੇ ਭਰਿਆ ਜਾਊ ਹਨਾ।
ਹਾਂਜੀ। ਉਹ ਇੱਕ ਵਾਰੀ ਹੀਟ 'ਚ ਆਈ ਸੀਗੀ।
ਤੇ ਇਹਨਾਂ ਦੇ ਝੋਟਿਆਂ ਦਾ ਪਤਾ ਗਾ ਪਿਓ ਕਿਹੜੇ ਕਿਹੜੇ ਕੱਟੀਆਂ ਦੇ?
ਹਾਂਜੀ। ਜਿਹੜੀ ਆਹ ਆ ਗਈ, ਇਹਦਾ ਆਪਦੀ ਹੈ ਜੀ ਆਪਣੇ ਜਿਹੜਾ ਇਹਨਾਂ ਦਾ ਲక్ష్ਮੀ ਡੈਰੀ ਵਾਲਿਆਂ ਦਾ, ਕੀ ਸੀ ਉਹਦਾ ਨਾਮ, ਕੋਹੇਨੂਰ।
ਹਾਂਜੀ, ਕੋਹੇ ਨੂਰ।
ਇਹ ਕੋਹੇਨੂਰ ਦੀ ਆ, ਇਹ ਦਾਰੇ ਦੀ ਹੈ ਜੀ।
ਹਾਂਜੀ। ਅੱਛਾ, ਇਹ ਦਾਰੇ ਦੀ ਹੈ, ਯਾਨੀ ਕਿ ਦੋਨੇ ਲక్ష్ਮੀ ਡੇਅਰੀ ਫਾਰਮ ਆਉਂਦੇ ਆ।
ਹਾਂਜੀ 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 ਹਾਂਜੀ।
ਲਓ ਵੀ ਮਿੱਤਰੋ, ਬਹੁਤ ਸੋਹਣੀਆਂ ਕੱਟੀਆਂ ਵੀ ਹੈ, ਤਾਂ ਤੁਸੀਂ ਦੇਖ ਸਕਦੇ ਆ। ਤਾਂ ਗਾਂ ਵੀ ਤੁਹਾਨੂੰ ਦਿਖਾਤੀ ਤੇ ਚਾਰ ਦੰਦ ਹੈ, ਦੂਜਾ ਸੂਆ ਸੂਈ ਹੈ ਜੀ ਹੁਣ ਟਾਈਮ ਦੇ ਨਾਲ ਹੀ। ਤੇ ਆਹੀ ਇਹਦੇ ਮਗਰਲੀ ਸੂਏ ਦੀ ਫੀਮੇਲ ਖੜੀ ਹੈ, ਸਾਢੇ ਦਸ ਮਹੀਨਿਆਂ ਦੀ, ਨਾਲ ਦੀ ਨਾਲ ਹੀ ਗਾਂ ਗੱਭਣ ਹੋ ਗਈ ਸੀਗੀ ਡੇਢ ਕੁ ਮਹੀਨੇ ਦੇ ਵਿੱਚ ਹੀ।
ਉਹ ਮੱਝਾਂ ਦੇ ਮਾੜਾ ਜਿਹਾ ਮਾਰ।
ਇਹ ਵੀ ਬਹੁਤ ਹੈ, ਇਹ ਵੀ ਮਹੀਨੇ ਕੁ ਦੇ ਵਿੱਚ ਵਿੱਚ ਜਾਣੀ ਕਿ ਵੀ ਦੁਬਾਰੇ ਤਿਆਰ ਹੋ ਜੂਗੀ ਹੈ ਨਾ, ਟੀਕਾ ਲੈਣ ਨੂੰ ਦੋ ਮਹੀਨਿਆਂ 'ਚ ਮਤਲਬ ਤਿਆਰ ਹੈ ਨਾ।
ਤਿਆਰ ਆ ਜੀ, ਤਿਆਰ ਆ ਦੋ ਮਹੀਨਿਆਂ 'ਚ।
ਹਾਂਜੀ ਬਿਲਕੁਲ ਜੀ। ਤੇ ਇੱਧਰ ਤੁਹਾਨੂੰ ਮਾੜੀ ਜੀ ਮੱਝਾਂ ਦੇ ਵਿੱਚ ਵੀ ਤੁਹਾਨੂੰ ਮਰਵਾਉਣੇ ਆ ਨਿਗਾਹ ਬਾਈ ਦੇ ਸ਼ੌਂਕ ਬਾਰੇ।
ਉਹ ਹਾਂਜੀ, ਉਹ ਜਿਹੜੀ ਵੱਡੀ ਕੱਟੀ ਖੜੀ ਹੈ ਜੀ ਉੱਧਰ, ਜਿਹੜੀ ਵੱਡੀ ਕੱਟੀ ਆ ਉਹ ਤਾਂ ਇਸ ਮੱਝ ਦੀ ਆ।
ਮੱਝਾਂ ਤੁਹਾਨੂੰ ਵੈਸੇ ਦਿਖਾ ਰਹੇ ਆ, ਜਿਹੜੀਆਂ ਚੀਜ਼ਾਂ ਦੇਣ ਵਾਲੀਆਂ ਸੀਗੀਆਂ ਉਹ ਚੀਜ਼ਾਂ ਉੱਧਰ ਹੀ ਸੀਗੀਆਂ ਜੀ। ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਅੱਛਾ, ਉਹ ਇਸ ਮੱਝ ਦੀ ਹੈ ਜੀ।
ਹਾਂਜੀ ਹਾਂਜੀ।
ਇਹ ਦੁਬਾਰਾ ਇਹਦੇ ਸੱਤ ਮਹੀਨਿਆਂ ਤੋਂ ਉੱਪਰ ਕਰਕੇ ਹੋਈ ਹੈ
ਹਾਂਜੀ, ਪੰਜ ਕਿਲੋ ਦੁੱਧ ਹੈ, ਸੱਤ ਮਹੀਨੇ ਤੋਂ ਉੱਤੇ ਕ੍ਰੋਸ ਹੈ, ਛੱਡੀ ਜਾਂਦੇ ਯਾਨੀ ਕਿ।
ਹਾਂ ਹਾਂ, ਇਹਦਾ ਡਰਾਈ ਬਣਾਓ ਜੀ।
ਓਕੇ ਜੀ। ਤੇ ਇਹ ਝੋਟੀ ਪਹਿਲਾਂ ਸੂਈ ਹੈ,
ਇਹ ਪਹਿਲਾਂ ਸੂਈ ਵੀ ਹੈ ਜੀ।
ਤੇ ਇਹਨੇ ਦੁੱਧ ਕਿੰਨਾ ਦਿੱਤਾ ਹੁਣ?
ਇਹਦੇ ਪੰਦਰਾਂ ਲੀਟਰ ਆ।
ਓਕੇ ਜੀ, ਬਹੁਤ ਸੋਹਣੀ ਹੈ ਜੀ।
ਹਾਂਜੀ। ਅਤੇ ਆਹ ਆ ਗਈ ਝੋਟੀ ਅਫਸਰ ਆ ਜੀ।
ਅੱਤੋ ਬਾਈ ਉਧਰੋਂ ਮਾੜੀ।
ਇਹ ਹੈਗੀ ਆ ਸੱਤ ਮਹੀਨਿਆਂ ਦੀ ਗੱਭਣ।
ਅੱਛਾ ਜੀ, ਇਹ ਸੱਤ ਮਹੀਨੇ ਦੀ ਗੱਭਣ ਹੈ ਜੀ।
ਗੱਭਣ, ਹਾਂਜੀ।
ਇਹ ਆਥਰ ਝੋਟੀ ਹੈ ਜੀ।
ਇਹ ਹਾਂਜੀ ਹਾਂਜੀ।
ਇਹ ਵੀ ਬਹੁਤ ਜ਼ਬਰਦਸਤ ਬਣੂਗੀ। ਇਹ ਕਿਹੜੇ ਬੁੱਲ ਦੀ ਆ? ਚੌੜੀ ਚੂੜੀ ਬਹੁਤ ਆ, ਝੋਟੀ ਚੰਗੀ ਹੈ ਹਨਾ।
ਇਹ ਉੱਧਰੋਂ ਲਿਆਂਦੀ ਸੀਗੀ ਹਰਿਆਣੇ ਚੋਂ ਆਪਾਂ ਹੁਣ।
ਅੱਛਾ, ਇਹ ਵੀ ਹਰਿਆਣੇ ਚੋਂ ਆਈ ਸੀ।
ਹਾਂਜੀ ਹਾਂਜੀ।
ਠੀਕ ਹੈ ਜੀ ਬਾਈ।
ਅਤੇ ਆਹ ਉਹ ਆ ਗਈ ਜੀ ਜਿਹੜੀ ਆਪਣੇ ਛੋਟੀ ਕੱਟੀ ਖੜੀ ਆ ਉੱਧਰ, ਉਹਦੀ ਮਾਂ ਆ ਗਈ।
ਹਾਂਜੀ ਹਾਂਜੀ। ਅੱਛਾ, ਇਹ ਛੋਟੀ ਕੱਟੀ ਦੀ ਮਾਂ ਆ ਗਈ।
ਹਾਂਜੀ ਹਾਂਜੀ।
ਇਹ ਥੱਲੇ ਹੁਣ ਚੌ ਤੇਰਾਂ ਚੌਦਾਂ ਲੀਟਰ ਹੋਊਗਾ ਜੀ, ਪੰਜ ਛੇ ਦਿਨਾਂ ਦੀ ਸੂਈ ਵੀ ਆ।
ਠੀਕ ਹੈ ਜੀ।
ਆਹ ਬੱਚਾ ਇਹਦੇ ਮਗਰ ਕੱਟੀ ਹੈ ਜੀ।
ਓਕੇ ਜੀ, ਇਹਦੇ ਮਗਰ ਹੁਣ ਵੀ ਕੱਟੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਥ- ਥਣ ਵੀ ਇੱਕ ਚੀਜ਼ ਬਾਈ ਹੋਰ ਦੇਖੀ ਉਹਦੀ ਕੱਟੀ ਦੀ ਜਾਊਗਾ ਉਹਦੀ ਮਾਂ ਤੇ ਉਹਦੇ ਮਗਰਲੇ ਥਣਾਂ ਦੀ ਗਾੜੀ ਐਂ ਰੱਖੂਗੀ, ਹੈਨਾ?
ਜਮਾ ਹਾਂ, ਆਈਂ ਰੱਖੂ ਜੀ। ਹਾਂਜੀ ਹਾਂਜੀ।
ਦੇਖ ਲਾ, ਪਹਿਲੀ ਪਤਾ ਲੱਗ ਜਾਂਦਾ ਜਮਾ।
ਬਾਡੀ ਬਾਡੀ ਵੀ ਹੀ ਹੈ।
ਹਾਂ ਜੀ, ਬਾਡੀ ਵੀ ਇਹੀ ਹੈ ਜੀ, ਬਿਲਕੁਲ ਜੀ।
ਹਾਂ, ਸਾਡੀ ਵੀ।
ਲਓ ਵੀ ਮਿੱਤਰੋ, ਇਹ ਸੀਗਾ ਬਾਈ ਦਾ ਫਾਰਮ।
ਇਹਦਾ ਗੈਪ ਪਿੱਛੇ ਦਿਖਾਓ ਮੜਾ, ਗੈਪ ਬਹੁਤ ਜ਼ਿਆਦਾ ਹੋਣਾ ਵੀਰੇ। ਡੱਬੀ ਨਹੀਂ ਹੋਣਾ, ਦੂਰ ਫੜ ਕੇ ਹੋਣਾ, ਬਹੁਤ ਜ਼ਿਆਦਾ ਗੈਪ।
ਨਾ ਜੀ, ਦੇਖੋ ਜੀ, ਬਹੁਤ ਸੋਹਣਾ ਆਰਡਰ ਤਾਂ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਪੂਰਾ ਤਸੱਲੀ ਵਾਲਾ ਆਰਡਰ ਹੈ। ਬਹੁਤ ਸੋਹਣੀ ਮੱਝ ਹੈ,
ਬਾਕੀ ਤੁਸੀਂ ਐਂ ਮੰਨੋ ਜੀ, ਇਹ ਗਿਆਰਾਂ ਵਜੇ ਆ, ਸ਼ਾਮ ਤੱਕ ਤਾਂ ਐਂ ਫਸ ਜਾਂਦੀ ਹੈ।
ਫਸ ਜਾਂਦੀ ਹੈ ਜੀ ਸ਼ਾਮ ਤੱਕ।
ਹਾਂ।
ਠੀਕ ਹੈ ਜੀ। ਤੇ ਬਾਈ ਦੁਬਾਰੇ ਇੱਕ ਵਾਰੀ ਨੰਬਰ ਬੋਲਿਓ।
ਨੰਬਰ ਹੈ ਚੁਰਾਨਵੇਂ ਛੇ ਸੰਤਾਲੀ ਛਿਆਸੀ ਪੰਜ ਸੋਲਾਂ ਜੀ।
ਚੁਰਾਨਵੇਂ ਛੇ ਸੰਤਾਲੀ ਜੀ ਛਿਆਸੀ ਪੰਜ ਸੌ ਸੋਲਾਂ ਇਹ ਨੰਬਰ ਹੈ ਜੀ ਵੀਰੇ।
ਹਾਂਜੀ।
ਤੇ ਜ਼ਿਆਦਾ ਜਾਣਕਾਰੀ ਲਈ ਤੁਸੀਂ ਬਾਈ ਦੇ ਨਾਲ ਕਨੈਕਟ ਕਰ ਸਕਦੇ ਆ। ਤਾਂ ਰੇਟ ਫੋਨ ਦੇ ਉੱਤੇ ਹੋਊਗਾ, ਜਿਹੜੀ ਵੀ ਚੀਜ਼ ਤੁਹਾਨੂੰ ਫਿੱਟ ਹੈ ਤਾਂ ਤੁਸੀਂ ਬਾਈ ਨਾਲ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਆ ਜੀ।
ਇੱਕ ਮੱਝਾਂ ਬਾਰੇ ਨਾ ਕੋਈ ਕਾਲ ਕਰੇ ਜੀ।
ਹਾਂਜੀ
ਦੋ ਕੱਟੀਆਂ, ਇੱਕ ਵੱਛੀ ਤੇ ਇੱਕ ਗਾਂ ਜੀ, ਇਹ ਵਿਕਾਊ ਹੈ ਜੀ ਆਪਣੀ।
ਹਾਂਜੀ, ਬਿਲਕੁਲ ਜੀ। ਛੋਟੇ ਬੱਚੇ ਜਿਹੜੇ ਤੁਹਾਨੂੰ ਪਹਿਲੀਆਂ ਚ ਗਾਂ ਦੇ ਵਾਲੇ ਬਰਾਂਡੇ 'ਚ ਦਿਖਾਏ ਆ, ਬਸ ਇਕੱਲੇ ਉਹੀ ਆ। ਮੱਝਾਂ ਦਾ ਤੁਹਾਨੂੰ ਇੱਕ ਸੌਂਕ ਹੀ ਉਹੀ ਦਿਖਾਤੀਆਂ ਵੀ ਚਲੋ ਇੰਨੇ ਨਾਲ ਸੌਂਕ ਵਾਧਾ, ਨਾਲ ਦੇਖਦੇ ਅਗਲਾ ਕਹਿੰਦਾ ਯਾਰ ਸਾਡੇ ਫਲਾਨਿਆਂ ਦੇ ਮੱਝਾਂ ਸੋਹਣੀਆਂ।
ਹਾਂ, ਦਿਖਾ ਦੀਆਂ ਜੀ।
ਇਹ ਤਾਂ ਨਾਲ ਅਸੀਂ ਇਸ ਕਰਕੇ ਦਿਖਾਤੀਆਂ। ਤਾਂ ਜਿਹੜੀਆਂ ਸੇਲ ਵਾਸਤੇ ਆ ਦੇਣੀਆਂ, ਉਧਰ ਦੋ ਕੱਟੀਆਂ, ਇੱਕ ਬੈੜ ਆ ਉਹਦੀ ਛੋਟੀ ਬੱਚੀ ਉਹਦੀ, ਤੇ ਇੱਕ ਗਾਂ ਗਈ ਜੀ। ਚਾਰੇ ਉਧਰਲੇ ਜਾਨਵਰ ਹੀ ਆ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।